ਕਹਿੰਦੇ ਕਿ ਪਾਰਟੀ ਦਾ ਅੰਦਰੂਨੀ ਮਸਲਾ ਹੈ, ਪਾਰਟੀ ਜਿਹਨੂੰ ਮਰਜ਼ੀ ਚੇਅਰਮੈਨ ਬਣਾਵੇ, ਜਿਹਨੂੰ ਮਰਜ਼ੀ ਸਕੱਤਰ ਲਾਵੇ, ਜਿਹਨੂੰ ਮਰਜ਼ੀ ਮੈਂਬਰ ਲਾਵੇ। ਇਹਦੇ ਵਿੱਚ ਕੋਈ ਹੋਰ ਪਾਰਟੀ ਜਾਂ ਕੋਈ ਹੋਰ ਆਗੂ ਥੋੜੀ ਤੈਅ ਕਰੇਗਾ ਕਿ ਤੁਸੀਂ ਚੇਅਰਮੈਨ ਕਿਹਨੂੰ ਲਗਾਉਣਾ।
ਭਾਈ, ਸਰਕਾਰੀ ਖਜ਼ਾਨੇ 'ਚੋਂ ਜਦੋਂ ਖਰਚਾ ਹੋਣਾ ਹੈ, ਸਰਕਾਰੀ ਖਜ਼ਾਨੇ 'ਚੋਂ ਤਨਖਾਹਾਂ ਜਾਣੀਆਂ, ਪੈਸਾ ਲੱਗਣਾ ਹੈ, ਤੇ ਅੰਦਰੂਨੀ ਮਾਮਲਾ ਪਾਰਟੀ ਦਾ ਮਾਮਲਾ ਕਿਵੇਂ ਸਰਕਾਰ ਦਾ ਮਾਮਲਾ ਆ?
ਜੀ।
ਪਹਿਲਾਂ ਤੇ ਇੱਕ ਮਰਜ਼ੀ ਨਾਲ ਕਿਵੇਂ ਲਾਉਣੇ ਚਾਹੀਦੇ ਆ? ਜਦੋਂ ਸਰਕਾਰ ਦਾ ਕੋਈ ਵੀ ਖਰਚਾ ਜਾਣਾ, ਜਿੱਥੋਂ ਖਜ਼ਾਨੇ ਨੂੰ ਚੂਨਾ ਲੱਗਣਾ, ਸੁੱਖ ਸਹੂਲਤਾਂ ਜਾਣੀਆਂ, ਵੈਸੇ ਹੀ ਮੈਂ ਤੇ ਕਹਿੰਦਾ ਕਿ ਐਡਵਰਟਾਈਜ਼ਮੈਂਟ ਹੋਣੀ ਚਾਹੀਦੀ ਹੈ ਤੇ ਇਹ ਚੇਅਰਮੈਨਾਂ ਦੀ ਵੀ ਤੇ ਲੱਗਣੀ ਚਾਹੀਦੀ ਹੈ, ਕਿਸੇ ਬੋਰਡ ਦੇ ਰਾਹੀਂ ਲੱਗਣੀ ਚਾਹੀਦੀ, ਜਿਵੇਂ ਸਿਲੈਕਸ਼ਨ ਬੋਰਡ ਹੁੰਦਾ, ਪਤਾ ਲੱਗੇ ਕਿਹਦੀ ਕੀ ਕੁਆਲੀਫਿਕੇਸ਼ਨ ਹੈ, ਕਿਹਦੀ ਕੋਈ ਅਕਾਊਂਟੇਬਿਲਟੀ ਤੈਅ ਹੋਵੇ।
ਹੂੰ
ਇਹ ਮਨਮਰਜ਼ੀ ਹੈ ਕਿ ਜਿਸ ਤਰ੍ਹਾਂ ਤੁਸੀਂ ਵੀ ਕਹਿ ਰਹੇ ਆ ਕਿ ਮਲਾਈਦਾਰ, ਇਹ ਪਾਪੂਲਰ ਹੋ ਗਿਆ ਕਿ ਕਿਹੜੇ ਮਲਾਈਦਾਰ ਮਹਿਕਮੇ ਆ, ਕਿਹੜੀਆਂ ਮਲਾਈਦਾਰ ਮਲਾਈਆਂ ਖਾਣ ਤੁਹਾਨੂੰ ਵਿੱਚ ਭੇਜਿਆ ਉੱਥੇ, ਲੱਡੂ ਖਾਣੇ, ਰਸਗੁੱਲੇ ਖਾਣ ਭੇਜਿਆ ਉੱਥੇ।
ਹੂੰ ਹੂੰ
ਲਾਹਨਤ ਆ ਇਹਨਾਂ ਗੱਲਾਂ ਦੇ ਉੱਤੇ। ਇਹ ਸਾਡੀ ਸਾਈਕੋਲੋਜੀ ਬਣ ਚੁੱਕੀ ਆ ਹੁਣ ਕਿ ਵਾਕਿਆ ਹੀ ਐਸ ਮਿਨਿਸਟਰੀ ਤੋਂ ਇੰਨਾ ਪੈਸਾ ਬਣਾਉਣਾ, ਐਸ ਚੇਅਰਮੈਨੀ ਤੋਂ ਇੰਨਾ ਪੈਸਾ ਬਣਾਉਣਾ। ਇੱਕ ਮੂਲ ਗੱਲ ਸਮਝ ਲੈਣੀ ਚਾਹੀਦੀ ਹੈ ਸਾਨੂੰ ਹਰਪ੍ਰੀਤ ਜੀ, ਇਹ ਜਿਹੜੀ ਪਾਰਟੀ ਆ ਇਹਨੂੰ ਪਾਰਟੀ ਕਹਿਣਾ ਨਹੀਂ ਚਾਹੀਦਾ, ਇਹ ਪ੍ਰਾਈਵੇਟ ਲਿਮਟਿਡ ਕੰਪਨੀ ਆ ਕੇਜਰੀਵਾਲ ਦੀ।
ਜੀ ਜੀ। ਹੂੰ
ਕੇਜਰੀਵਾਲ ਕਹਿੰਦਾ ਮੈਂ ਇਹਨੂੰ ਜਨਮਦਾਤਾ, ਮੈਂ ਇਹਦਾ ਮਾਲਕ ਆ। ਉਹ ਕਹਿੰਦਾ ਜਿਹੜਾ ਜਿਹਨੂੰ ਮੈਂ ਉਂਗਲੀ ਕਰੂੰਗਾ, ਜਿਹਨੂੰ ਮੈਂ ਟਿਕਟ ਦਊਂਗਾ, ਉਹੀ ਇੱਥੇ ਪਾਰਟੀ 'ਚ ਰਹੂਗਾ, ਉਹਨੂੰ ਹੀ ਐਮਐਲਏ ਬਣੂਗਾ, ਉਹੀ ਮਿਨਿਸਟਰ ਬਣੂਗਾ, ਉਹੀ ਚੀਫ ਮਿਨਿਸਟਰ ਬਣੂਗਾ।
ਹੂੰ ਹੂੰ।
ਇਹ ਹੁੰਦੇ ਕੌਣ ਆ ਤੁਸੀਂ ਸਾਰੇ ਮੈਨੂੰ ਕੋਈ ਗੱਲ ਕਹਿਣ ਵਾਲੇ?